ਕਈ ਸ਼ਖਸੀਅਤਾਂ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਂਦਾ ਹੈ। ਅਜਿਹੀ ਹੀ ਸ਼ਖਸੀਅਤ ਨੇ ਰਿਆਸਤੀ ਸ਼ਹਿਰ ਨਾਭਾ ਦੇ ਜੰਪਲ ਪ੍ਰਸਿੱਧ ਵਿਦਵਾਨ ਅਤੇ ਮਹਾਨ ਕੋਸ਼ ਦੇ ਰਚੇਤਾ ਭਾਈ ਕਾਨ੍ਹ ਸਿੰਘ ਨਾਭਾ, ਜਿਨ੍ਹਾਂ ਨੇ ਨਾਭਾ ਸ਼ਹਿਰ ਦਾ ਨਾਮ ਪੂਰੇ ਵਿਸ਼ਵ ਭਰ ਵਿੱਚ ਚਾਨਣ ਮੁਨਾਰਾ ਕੀਤਾ ਅਤੇ ਉਹਨਾਂ ਦੇ ਨਾਂ ਤੇ ਬਣੀ ਜ਼ਿਲ੍ਹਾ ਲਾਇਬ੍ਰੇਰੀ ਦੀ ਸਾਂਭ ਸੰਭਾਲ ਲਈ ਪੰਜਾਬ ਸਰਕਾਰ ਨੇ ਚੁੱਕਿਆ ਬੀੜਾ। ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਸਦਕਾ ਅਠਾਰਾਂ ਲੱਖ ਰੁਪਏ ਦੀ ਲਾਗਤ ਨਾਲ ਲਾਇਬ੍ਰੇਰੀ ਵਿੱਚ ਆਇਆ ਸਨਮਾਨ ਅਤੇ ਅੱਠ ਲੱਖ ਰੁਪਏ ਦੀ ਰਾਸ਼ੀ ਦੀ ਗ੍ਰਾਂਟ ਵੀ ਕਰਵਾਈ ਜਾਰੀ, ਜਿਸ ਦਾ ਉਦਘਾਟਨ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਦੇਵਮਾਨ ਨੇ ਕਿਹਾ ਕਿ ਨਾਭਾ ਸ਼ਹਿਰ ਦੇ ਲਈ ਬੜੀ ਹੀ ਮਾਣ ਵਾਲੀ ਗੱਲ ਹੈ, ਕਿਉਂਕਿ ਭਾਈ ਕਾਨ੍ਹ ਸਿੰਘ ਨਾਭਾ ਜ਼ਿਲ੍ਹਾ ਲਾਇਬ੍ਰੇਰੀ ਨੂੰ ਪੰਜਾਬ ਸਰਕਾਰ ਦੇ ਵੱਲੋਂ ਅਠਾਰਾਂ ਲੱਖ ਰੁਪਏ ਦਾ ਸਨਮਾਨ ਲਾਇਬ੍ਰੇਰੀ ਵਿੱਚ ਆਇਆ ਹੈ, ਜਿਸ ਵਿੱਚ ਵੀਹ ਕੰਪਿਊਟਰ ਦੇ ਨਾਲ ਯੂ ਪੀ ਐਸ ਸੀ, ਇੱਕ ਐਲ ਈ ਡੀ ਹੈ ਜਿਸ ਦੇ ਵਿੱਚ ਲਾਇਬ੍ਰੇਰੀ ਦੇ ਸਾਰੇ ਕੈਮਰਿਆਂ ਦੀ ਮੋਨੀਟਰਿੰਗ ਹੁੰਦੀ ਹੈ। ਇਹ ਸਾਰਾ ਸਮਾਨ ਅੱਜ ਪਹੁੰਚਿਆ ਹੈ ਜਿਸ ਦਾ ਉਦਘਾਟਨ ਕੀਤਾ ਗਿਆ, ਕਿਉਂਕਿ ਭਾਈ ਕਾਨ੍ਹ ਸਿੰਘ ਜੀ ਨੇ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਦੇ ਲਈ ਇੱਕ ਵੱਡਾ ਯੋਗਦਾਨ ਪਾਇਆ ਸੀ। ਇਸ ਦੇ ਨਾਲ ਹੀ ਇਸ ਮੌਕੇ ਤੇ ਨਾਭਾ ਦੇ ਐਸਡੀਐਮ ਤਰਸੇਮ ਚੰਦ, ਭਾਈ ਕਾਨ੍ਹ ਸਿੰਘ ਨਾਭਾ ਜੀ ਦੇ ਪੜਪੋਤੇ ਮੇਜਰ ਆਦਰਸ਼ਪਾਲ ਅਤੇ ਰਚਨਾ ਵਿਚਾਰ ਮੰਚ ਪੰਜਾਬ ਦੇ ਪ੍ਰਧਾਨ ਬੁੱਟਰ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਭਾਈ ਕਾਨ੍ਹ ਸਿੰਘ ਨਾਭਾ ਜ਼ਿਲ੍ਹਾ ਲਾਇਬ੍ਰੇਰੀ ਨਾਭਾ ਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਪਹੁੰਚਿਆ ਔਰ ਮੇਰੇ ਨਾਲ ਐਸਡੀਐਮ ਨਾਭਾ ਤਰਸੇਮ ਚੰਦ ਜੀ, ਦਰਸ਼ਨ ਬੁੱਟਰ ਜੀ ਜਿਹੜੇ ਕਿ ਪੰਜਾਬੀ ਲਿਖਾਰੀ ਸਭਾ ਦੇ ਪ੍ਰਧਾਨ ਨੇ ਪੰਜਾਬ ਦੇ, ਔਰ ਇੱਥੋਂ ਦਾ ਸਟਾਫ, ਸਾਰੀ ਕਮੇਟੀ ਜਿਹੜੀ ਵੀ ਬਣੀ ਹੋਈ ਹੈ ਇੱਥੋਂ ਦੀ। ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ Punjab ਸਰਦਾਰ ਭਗਵੰਤ ਮਾਨ ਜੀ ਵੱਲੋਂ ਜਿਹੜੀਆਂ ਲਾਇਬ੍ਰੇਰੀਆਂ ਨੂੰ ਬਹੁਤ ਫੰਡ ਜਿਹੜੇ ਜਾਰੀ ਕੀਤੇ ਜਾ ਰਹੇ ਆ, ਔਰ ਨਾਭਾ ਦੀ ਲਾਇਬ੍ਰੇਰੀ ਵਾਸਤੇ ਵੀ ਜਿਹੜਾ ਅੱਠ ਅਠਾਰਾਂ ਲੱਖ ਰੁਪਈਆ ਜਿਹੜਾ ਉਹ ਜਾਰੀ ਕੀਤਾ ਗਿਆ, ਪਰ ਉਹ ਪੈਸੇ ਦੇ ਰੂਪ 'ਚ ਨਹੀਂ, ਉਹਦੇ ਵਿੱਚ ਵੀਹ ਦੇ ਲਗਭਗ ਕੰਪਿਊਟਰ ਨੇ ਜੀ, ਵੀਹ ਕੰਪਿਊਟਰ ਨੇ ਔਰ ਵਿਦ ਯੂ ਪੀ ਐਸ, ਔਰ ਇਹਨਾਂ ਦੀ ਜਿਹੜੀ ਹੈ ਪੂਰੀ ਲੋਡਿੰਗ, ਫਿਕਸਿੰਗ, ਐਵਰੀਥਿੰਗ ਸਾਰਾ ਕੁਝ ਜਿਹੜਾ ਸਰਕਾਰ ਨੇ ਕੀਤਾ ਜੀ। ਇੱਕ ਇੱਕ ਐਲ ਈ ਡੀ ਹੈ ਜਿਹਦੇ ਵਿੱਚ ਮੋਨੀਟਰਿੰਗ ਹੁੰਦੀ ਹੈ ਕੈਮਰਿਆਂ ਦੀ, ਔਰ ਇਸ ਤੋਂ ਬਾਅਦ ਦਸ ਕੈਮਰੇ ਨੇ ਜੀ ਜਿਹੜੇ ਜਿਹੜੇ ਐਲ ਈ ਡੀ ਦੇ ਵਿੱਚ ਆਉਂਦੇ ਆ। ਔਰ ਇਸ ਇਸ ਤੋਂ ਇਲਾਵਾ ਜਿਹੜਾ ਜੀ ਜੀ ਸਰ ਕੰਪਿਊਟਰ ਟੇਬਲ ਨੇ ਜੀ, ਕੁਰਸੀਆਂ ਨੇ ਜੀ, ਇਹ ਸਾਰਾ ਕੁਝ ਜਿਹੜਾ ਜੀ ਇਹ ਅਠਾਰਾਂ ਲੱਖ ਰੁਪਏ ਦੀ ਗ੍ਰਾਂਟ ਦੇ ਵਿੱਚ ਇੱਥੇ ਭਾਈ ਕਾਨ੍ਹ ਸਿੰਘ ਨਾਭਾ ਲਾਇਬ੍ਰੇਰੀ ਦੇ ਵਿੱਚ ਪਹੁੰਚਿਆ, ਉਹਦਾ ਉਦਘਾਟਨ ਕੀਤਾ ਜੀ।
ਚੇਅਰ ਟੇਬਲ ਇਹਦੇ ਜੀ,
ਔਰ ਇਸ ਤੋਂ ਇਲਾਵਾ ਇੱਕ ਚੌਂਹਠ ਲੱਖ ਰੁਪਈਆ ਅਲੱਗ ਤੋਂ Punjab ਦੀਆਂ ਅੱਠ ਲਾਇਬ੍ਰੇਰੀਆਂ ਨੂੰ ਪਾਏ ਗਏ, ਜਿਹਦੇ ਵਿੱਚ ਅੱਠ ਲੱਖ ਰੁਪਈਆ ਇੱਕ ਹੋਰ ਜਿਹੜੀ ਹੈ ਗ੍ਰਾਂਟ Punjab ਸਰਕਾਰ ਵੱਲੋਂ ਭਾਈ ਕਾਨ੍ਹ ਸਿੰਘ ਨਾਭਾ ਲਾਇਬ੍ਰੇਰੀ ਨੂੰ ਦਿੱਤੀ ਗਈ ਹੈ।
ਬਹੁਤ ਵੱਡਾ ਦਿਨ ਸਮਝਦਾ ਵੀ Punjab ਸਰਕਾਰ ਨੇ ਲਾਇਬ੍ਰੇਰੀ ਲਈ ਜਿਹੜੀ ਹੈਗੀ ਹੈ ਕੰਪਿਊਟਰ ਭੇਜੇ ਨੇ, ਵੱਖ-ਵੱਖ ਸਮਾਨ ਭੇਜਿਆ ਅਠਾਰਾਂ ਲੱਖ ਦਾ, ਉਹਦਾ ਉਦਘਾਟਨ ਮਾਨਯੋਗ ਐਮ ਐਲ ਏ ਸਾਹਿਬ ਸ੍ਰੀ ਗੁਰਦੇਵ ਸਿੰਘ ਦੇਵਮਾਨ ਜੀ ਨੇ ਕੀਤਾ ਹੈਗਾ। ਅਤੇ ਇਹ ਜਿਹੜੀ ਜ਼ਿਲ੍ਹਾ ਲਾਇਬ੍ਰੇਰੀ ਹੈ ਜੀ, ਭਾਈ ਕਾਨ੍ਹ ਸਿੰਘ ਨਾਭਾ ਜੀ ਦੇ ਨਾਮ 'ਤੇ ਰੱਖੀ ਗਈ ਹੈ। ਬਹੁਤ ਵੱਡੀ ਸ਼ਖਸੀਅਤ ਨੇ। ਹੁਣ ਕਿਤਾਬਾਂ ਇਹਦੇ ਵਿੱਚ ਅਸੀਂ, ਮੈਂ ਆਉਂਦਾ ਰਹਿੰਦਾ ਜੀ ਲਾਇਬ੍ਰੇਰੀ, ਕਿਉਂਕਿ ਮੇਰੀ ਰਿਹਾਇਸ਼ ਵੀ ਨਾਲ ਹੀ ਹੈ, ਅਤੇ ਕਿਤਾਬਾਂ ਇਹਦੇ ਵਿੱਚ ਬਹੁਤ ਪੁਰਾਣੀਆਂ ਕਿਤਾਬਾਂ ਨੇ ਅਤੇ ਅਮੀਰ ਸਾਹਿਤ ਪਿਆ ਹੈਗਾ। ਮੈਂ ਨਾਭਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਸਿਰਫ ਸੌ ਰੁਪਇਆ ਮੈਂਬਰਸ਼ਿਪ ਹੈ, ਉਹ ਵੀ ਇੱਕ ਸਿਕਿਉਰਿਟੀ ਵਜੋਂ ਹੈ। ਤੁਸੀਂ ਮੈਂਬਰ ਬਣੋ, ਘਰੇ ਕਿਤਾਬਾਂ ਲਿਜਾਓ, ਉਹ ਪੜ੍ਹੋ, ਬੱਚਿਆਂ ਨੂੰ ਪੜ੍ਹਾਓ ਅਤੇ ਆਪਣੇ ਜਿਹੜੇ ਪੁਰਾਤਨ ਜਿਹੜਾ ਵਿਰਸਾ ਹੈਗਾ, ਅਮੀਰ ਸਾਹਿਤ ਹੈ, ਉਹਦੇ ਤੋਂ ਜਾਣੂ ਹੋਵੋਗੇ। ਅਤੇ ਬੱਚੇ, ਜਿੱਥੋਂ ਤੱਕ ਬੱਚਿਆਂ ਦਾ ਸਵਾਲ ਹੈ, ਬੱਚੇ ਕਾਫੀ ਹੁਣ ਵੱਧ ਗਏ ਨੇ। ਪਿੱਛੇ ਜੇ ਸੀ ਐਸ ਆਰ ਤਹਿਤ ਵੀ ਬਹੁਤ ਸਾਰੇ ਲੋਕਾਂ ਨੇ ਜਿਹੜਾ ਹੈ ਵੱਖ ਵੱਖ ਚੀਜ਼ਾਂ ਇੱਥੇ ਮੁਹੱਈਆ ਕਰ ਰਹੇ, ਜਿਵੇਂ ਕੁਰਸੀਆਂ ਮੁਹੱਈਆ ਕਰਵਾਈਆਂ ਨੇ। ਹੋਰ ਵੀ ਜਿਹੜੀਆਂ ਮੰਗਾਂ ਹੁੰਦੀਆਂ ਨੇ ਬੱਚਿਆਂ ਦੀਆਂ, ਮੈਂ ਵਿਜਿਟ ਕਰਦਾ ਰਹਿੰਦਾ ਹੈਗਾ ਅਤੇ ਮੈਂ ਆਪਦੇ ਵੱਲੋਂ ਪੂਰਾ ਤਤਪਰ ਹਾਂ ਜੀ, ਜਿੰਨਾ ਵੀ ਕੁਛ ਬੱਚਿਆਂ ਵਾਸਤੇ, ਇਸ ਲਾਇਬ੍ਰੇਰੀ ਵਾਸਤੇ ਕਰ ਸਕਾਂ ਤਾਂ ਮੈਨੂੰ ਖੁਸ਼ੀ ਹੋਊਗੀ।
ਅੱਛੀ ਗੱਲ ਹੈ ਜੀ, ਕਿਉਂਕਿ ਜਿਹੜਾ ਕੰਮ ਪਹਿਲਾਂ ਲਾਇਬ੍ਰੇਰੀ ਤੇ ਹੋਇਆ ਹੈ, ਪੈਸੇ ਬੜੀ ਮੁਸ਼ਕਲ ਨਾਲ ਇਕੱਠੇ ਕਰਕੇ, ਇਕੱਠੇ ਦਾ ਮਤਲਬ ਵੀ ਮਿਲੇ ਤਾਂ ਸਰਕਾਰ ਤੋਂ, ਪਰ ਕੋਈ ਆਸਾਨ ਕੰਮ ਨਹੀਂ ਸੀ। ਤੇ ਬਹੁਤ ਧੰਨਵਾਦ ਹੈ ਸਰਕਾਰ ਦਾ ਵੀ ਬਗੈਰ ਬਹੁਤਾ ਯਤਨ ਕੀਤੇ ਉਹਨਾਂ ਨੇ ਇੰਨੇ ਪੈਸੇ ਦੇਤੇ ਔਰ ਜੋ ਜੋ ਕਮੀਆਂ ਸੀਗੀਆਂ ਉਹ ਹੁਣ ਪੂਰੀਆਂ ਦੂਰ ਹੋ ਜਾਣਗੀਆਂ।